ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ ਪਿੰਡ ਦੀ ਖਬਰ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵੀਡੀਓ ਦੇਖਣ ਤੋਂ ਪਹਿਲਾਂ ਤੁਸੀਂ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਕਿ ਇਹ ਵੀਡੀਓ ਤੁਸੀਂ ਕਿਸ ਪਿੰਡ ਜਾਂ ਸ਼ਹਿਰ ਤੋਂ ਦੇਖ ਰਹੇ ਹੋ। ਤਾਂ ਗੱਲ ਕਰਦੇ ਹਾਂ ਅੱਜ ਦੀਆਂ ਪੰਜਾਬ ਰਾਜ ਦੀਆਂ ਤਾਜ਼ਾ ਅਤੇ ਮੁੱਖ ਖਬਰਾਂ ਬਾਰੇ। ਅੱਜ ਚੰਡੀਗੜ੍ਹ ਵਿੱਚ ਪੰਜਾਬ ਕੈਬਨਿਟ ਦੇ ਕਈ ਵੱਡੇ ਫੈਸਲੇ ਲਏ ਹਨ, ਜਿਨ੍ਹਾਂ ਦੀ ਜਾਣਕਾਰੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸਾਂਝੀ ਕੀਤੀ। ਮੋਹਾਲੀ ਵਿੱਚ ਐਨਆਈਏ ਦੇ ਕੇਸਾਂ ਲਈ ਵਿਸ਼ੇਸ਼ ਅਦਾਲਤ ਬਣਾਈ ਜਾਵੇਗੀ, ਜੋ ਤੇਜ਼ੀ ਨਾਲ ਨਿਆਂ ਦੇਵੇਗੀ। ਇਸ ਤੋਂ ਇਲਾਵਾ ਸਰਕਾਰੀ ਜ਼ਮੀਨਾਂ ਤੇ ਗੈਰ ਕਾਨੂੰਨੀ ਕਬਜ਼ੇ ਵਾਲਿਆਂ ਤੋਂ ਚਾਰ ਗੁਣਾ ਚਾਰਜ ਵਸੂਲ ਕੇ ਜ਼ਮੀਨ ਨਾਮ ਕਰਨ ਦੀ ਨੀਤੀ ਮਨਜ਼ੂਰ ਹੋਈ। ਹੜ੍ਹਾਂ ਦੀ ਸਥਿਤੀ ਪੂਰੀ ਤਰ੍ਹਾਂ ਸਥਿਰ ਹੋ ਗਈ ਹੈ ਅਤੇ ਦੋ ਸੌ ਉੱਨੀ ਰਾਹਤ ਕੈਂਪ ਬੰਦ ਕਰ ਦਿੱਤੇ ਗਏ ਹਨ। ਇਹਨਾਂ ਕੈਂਪਾਂ ਵਿੱਚ ਅੱਠ ਹਜ਼ਾਰ ਦੋ ਸੌ ਤੋਂ ਵੱਧ ਪ੍ਰਭਾਵਿਤ ਲੋਕ ਰਹਿ ਰਹੇ ਸਨ, ਜੋ ਹੁਣ ਆਪਣੇ ਘਰਾਂ ਵੱਲ ਵਾਪਸ ਲੌਟ ਰਹੇ ਹਨ। ਹੜ੍ਹ ਨੇ ਸਤਵੰਜਾ ਜਾਨਾਂ ਲੈ ਲਈਆਂ ਅਤੇ ਬਾਈ ਸੌ ਪਚਵੰਜਾ ਪਿੰਡਾਂ ਨੂੰ ਚੁਣੌਤੀ ਦਿੱਤੀ, ਜਿਸ ਨਾਲ ਚਾਰ ਲੱਖ ਲੋਕ ਪ੍ਰਭਾਵਿਤ ਹੋਏ। ਖੇਤੀ ਨੂੰ ਦੋ ਲੱਖ ਹੈਕਟੇਅਰ ਨੁਕਸਾਨ ਹੋਇਆ, ਪਰ ਪਸ਼ੂਆਂ ਦਾ ਅੰਕੜਾ ਅਜੇ ਬਾਕੀ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਭਾਖੜਾ ਬਿਆਸ ਬੋਰਡ ਦੇ ਹਰਿਆਣਾ ਨੂੰ ਪਾਣੀ ਛੱਡਣ ਤੇ ਗਰਮ ਬਹਿਸ ਹੋਈ। ਪੰਜਾਬ ਦੇ ਅਟਾਰਨੀ ਜਨਰਲ ਨੇ ਕਿਹਾ ਕਿ ਬੋਰਡ ਕੋਲ ਅਜਿਹਾ ਅਧਿਕਾਰ ਨਹੀਂ, ਜਦਕਿ ਬੋਰਡ ਵਕੀਲ ਨੇ ਆਪਣੇ ਹੱਕ ਵਿੱਚ ਬੋਲਿਆ। ਕੋਰਟ ਨੇ ਪੰਜਾਬ ਨੂੰ ਉੱਨੀ ਸੌ ਚੁਹੱਤਰ ਦੀਆਂ ਨਿਯਮਾਂ ਦਾ ਰਿਕਾਰਡ ਪੇਸ਼ ਕਰਨ ਲਈ ਕਿਹਾ। ਇਹ ਬਹਿਸ ਪਾਣੀ ਵੰਡ ਨੂੰ ਲੈ ਕੇ ਚੱਲ ਰਹੀ ਹੈ। ਸੁਪਰੀਮ ਕੋਰਟ ਨੇ ਪੁੱਛਿਆ ਕਿ ਬਲਵੰਤ ਸਿੰਘ ਰਾਜਵਾਣਾ, ਜੋ ਉੱਨੀ ਸੌ ਪਚਵੰਜਾ ਵਿੱਚ ਬੇਅੰਤ ਸਿੰਘ ਹੱਤਿਆ ਕੇਸ ਵਿੱਚ ਦੋਸ਼ੀ ਹੈ, ਅਜੇ ਫਾਂਸੀ ਕਿਉਂ ਨਹੀਂ ਭੁਗਤੀ? ਕੇਂਦਰ ਨੇ ਇਸ ਨੂੰ ਗੰਭੀਰ ਅਪਰਾਧ ਕਿਹਾ, ਪਰ ਰਾਜਵਾਣਾ ਉਨੱਤੀ ਸਾਲ ਕੈਦ ਵਿੱਚ ਹੈ। ਕੋਰਟ ਨੇ ਦੇਰੀ ਦੀ ਜ਼ਿੰਮੇਵਾਰੀ ਪੁੱਛੀ, ਕਿਉਂਕਿ ਰਾਜਵਾਣਾ ਨੇ ਰੋਕ ਨਹੀਂ ਲਗਾਈ। ਰਹਿਮ ਅਰਜ਼ੀ ਉਤੇ ਫੈਸਲੇ ਵਿੱਚ ਦੇਰੀ ਕਾਰਨ ਜ਼ਿੰਦਗੀ ਕੈਦ ਵਾਲੀ ਬੇਨਤੀ ਚੱਲ ਰਹੀ। ਪੰਜਾਬ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਪੀਐਮ ਨਰਿੰਦਰ ਮੋਦੀ ਨਾਲ ਮੁਲਾਕਾਤ ਕਰਕੇ ਹੜ੍ਹਾਂ ਤੋਂ ਪ੍ਰਭਾਵਿਤ ਸਥਿਤੀ ਅਤੇ ਸਰਹੱਦੀ ਸੁਰੱਖਿਆ ਬਾਰੇ ਜਾਣਕਾਰੀ ਦਿੱਤੀ। ਉਹਨਾਂ ਨੇ ਰਾਜ ਮਸ਼ੀਨਰੀ ਅਤੇ ਵਲੰਟੀਅਰਾਂ ਦੇ ਯਤਨਾਂ ਦਾ ਜ਼ਿਕਰ ਕੀਤਾ, ਜੋ ਰਾਹਤ, ਬੁਨਿਆਦੀ ਢਾਂਚਾ ਬਹਾਲੀ ਅਤੇ ਬਿਮਾਰੀ ਨਿਯੰਤਰਣ ਵਿੱਚ ਲੱਗੇ ਹਨ। ਸਰਹੱਦੀ ਖੇਤਰਾਂ ਵਿੱਚ ਉਦਯੋਗ ਲਗਾਉਣ ਅਤੇ ਐਂਟੀ ਡਰੋਨ ਸਿਸਟਮ ਦੀ ਲੋੜ ਉੱਤੇ ਜ਼ੋਰ ਦਿੱਤਾ। ਪੰਜਾਬ ਵਿੱਚ ਪਰਾਲੀ ਸਾੜਨ ਦੇ ਅੱਠ ਨਵੇਂ ਮਾਮਲੇ ਸਾਹਮਣੇ ਆਏ, ਜਿਸ ਨਾਲ ਕੁੱਲ ਗਿਣਤੀ ਸੱਤਰ ਹੋ ਗਈ ਅਤੇ ਛੇ ਐਫ ਆਈ ਆਰ ਦਰਜ ਹੋਈਆਂ। ਅੰਮ੍ਰਿਤਸਰ ਵਿੱਚ ਬਿਆਲੀ ਕੇਸਾਂ ਨਾਲ ਸਭ ਤੋਂ ਵੱਧ ਪ੍ਰਭਾਵ। ਪਟਿਆਲਾ ਵਿੱਚ ਅੱਠ ਘਟਨਾਵਾਂ। ਪੁਲਿਸ ਨੇ ਵੀਹ ਐਫ ਆਈ ਆਰ ਰਜਿਸਟਰ ਕੀਤੀਆਂ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਅੰਮ੍ਰਿਤਸਰ ਵਿੱਚ ਹਨ। ਯੂਐਸ ਆਧਾਰਿਤ ਖਾਲਿਸਤਾਨੀ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਅਤੇ ਉਸ ਦੇ ਸਿੱਖਸ ਫਾਰ ਜਸਟਿਸ ਉੱਤੇ ਭਾਰਤ ਵਿੱਚ ਕੇਸ ਦਰਜ, ਜਿਸ ਨੇ ਪੀਐਮ ਮੋਦੀ ਨੂੰ ਗਿਆਰਾਂ ਕਰੋੜ ਰੁਪਏ ਦੀ ਧਮਕੀ ਦਿੱਤੀ। ਪੰਨੂ ਨੇ ਰਿਪਬਲਿਕ ਡੇ ਤੇ ਝੰਡਾ ਲਹਿਰਾਉਣ ਰੋਕਣ ਲਈ ਸਿੱਖ ਸਿਪਾਹੀਆਂ ਨੂੰ ਭੜਕਾਇਆ। ਐਨਆਈਏ ਨੇ ਇਸ ਨੂੰ ਅੱਤਵਾਦੀ ਕਾਰਵਾਈ ਮੰਨਿਆ। ਪੰਜਾਬ ਵਿੱਚ ਤਿੰਨ ਵਿਅਕਤੀਆਂ ਨੂੰ ਸਾਈਬਰ ਫਰਾਡ ਨਾਲ ਪੰਜ ਲੱਖ ਰੁਪਏ ਦਾ ਨੁਕਸਾਨ। ਪੁਲਿਸ ਨੇ ਏਪੀਕੇ ਡਾਊਨਲੋਡ ਨਾ ਕਰਨ ਦੀ ਹਦਾਇਤ ਦਿੱਤੀ। ਐਸਐਮਐਸ ਜਾਂ ਸੋਸ਼ਲ ਮੀਡੀਆ ਲਿੰਕਾਂ ਤੋਂ ਸਾਵਧਾਨ ਰਹੋ, ਨਹੀਂ ਤਾਂ ਤੁਹਾਡਾ ਵੀ ਖਾਤਾ ਮਿੰਟਾਂ ਵਿੱਚ ਖਾਲੀ ਹੋ ਸਕਦਾ ਹੈ। ਜੰਮੂ ਅਤੇ ਕਸ਼ਮੀਰ ਵਿੱਚ ਚਾਰ ਸਾਲਾਂ ਬਾਅਦ ਰਾਜ ਸਭਾ ਦੀਆਂ ਚੋਣਾਂ ਦਾ ਐਲਾਨ ਕੀਤਾ ਗਿਆ ਹੈ, ਜਿੱਥੇ ਚੌਵੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ VOTING ਹੋਵੇਗੀ। ਚਾਰ ਸੀਟਾਂ ਲਈ ਤਿੰਨ ਵੱਖਰੀਆਂ ਚੋਣਾਂ ਹੋਣਗੀਆਂ, ਜੋ ਕਿ ਵੱਖਰੇ ਦੋ ਸਾਲਾਂ ਸਾਈਕਲਾਂ ਦੇ ਅਧੀਨ ਹਨ। ਪੰਜਾਬ ਤੋਂ ਵੀ ਇੱਕ ਰਾਜ ਸਭਾ ਸੀਟ ਲਈ ਉਪਚੋਣ ਦਾ ਐਲਾਨ ਕੀਤਾ ਗਿਆ ਹੈ, ਜੋ ਆਪ ਐਮਪੀ ਸੰਜੀਵ ਅਰੋੜਾ ਦੀ ਕੈਬਨਿਟ ਵਿੱਚ ਸ਼ਾਮਲ ਹੋਣ ਤੋਂ ਬਾਅਦ ਖਾਲੀ ਹੋਈ ਸੀ। ਪੰਜਾਬ ਵਿੱਚ ਫਸਲੀ ਰਹਿੰਦ ਖੂੰਹਦ ਪ੍ਰਬੰਧਨ ਮਸ਼ੀਨਾਂ ਤੇ ਜੀਪੀਐਸ ਟਰੈਕਰ ਲਗਾਉਣ ਦੀ ਯੋਜਨਾ ਬਿਜਲੀ ਦੀ ਸਮੱਸਿਆ ਕਾਰਨ ਅਟਕ ਗਈ ਹੈ। ਇਹ ਮਸ਼ੀਨਾਂ ਜਿਵੇਂ ਹੈਪੀ ਸੀਡਰ ਅਤੇ ਜ਼ੀਰੋ ਡਰਿਲ ਆਪਣੇ ਅੰਦਰ ਬਿਜਲੀ ਦਾ ਸਰੋਤ ਨਹੀਂ ਰੱਖਦੀਆਂ, ਜਿਸ ਕਾਰਨ ਟਰੈਕਰ ਕੰਮ ਨਹੀਂ ਕਰ ਸਕਦੇ। ਹੁਣ ਟਰੈਕਰ ਟਰੈਕਟਰਾਂ ਅਤੇ ਕੰਬਾਈਨ ਹਾਰਵੈਸਟਰਾਂ ਉੱਤੇ ਲਗਾਏ ਜਾਣਗੇ, ਜੋ ਸਬਸਿਡੀ ਸਕੀਮ ਤਹਿਤ ਮੁਹੱਈਆ ਕਰਵਾਏ ਗਏ ਹਨ।
ਪੰਜਾਬ ਸਰਕਾਰ ਨੇ ਕੈਂਸਰ ਦੀ ਸਮੇਂ ਸਿਰ ਖੋਜ ਲਈ A I ਆਧਾਰਿਤ ਸਕਰੀਨਿੰਗ ਡਿਵਾਈਸਾਂ ਦੀ ਲਾਂਚ ਕੀਤੀ ਹੈ, ਜਿਸ ਵਿੱਚ ਬ੍ਰੈਸਟ ਕੈਂਸਰ, ਸਰਵਾਈਕਲ ਕੈਂਸਰ ਅਤੇ ਦ੍ਰਿਸ਼ਟੀ ਦੀ ਖਰਾਬੀ ਦੀ ਜਾਂਚ ਸ਼ਾਮਿਲ ਹੈ। ਇਹ ਪੋਰਟੇਬਲ ਰੇਡੀਏਸ਼ਨ ਫ੍ਰੀ ਡਿਵਾਈਸ ਅੱਠ ਜ਼ਿਲ੍ਹਿਆਂ ਵਿੱਚ ਲਾਗੂ ਕੀਤੀਆਂ ਜਾ ਰਹੀਆਂ ਹਨ, ਜਿਨ੍ਹਾਂ ਵਿੱਚ ਨਿਰਮਾਈ ਦਾ ਥਰਮਲਿਟਿਕਸ ਅਤੇ ਫੋਰਸ ਹੈਲਥ ਦੇ ਡਿਵਾਈਸ ਸ਼ਾਮਿਲ ਹਨ। ਪੰਜਾਬ ਦੇ ਐਮਬੀਬੀਐਸ ਵਿਦਿਆਰਥੀਆਂ ਲਈ ਵੱਡੀ ਰਾਹਤ, ਹਾਈ ਕੋਰਟ ਨੇ ਜਾਇਦਾਦ ਕਲੌਜ਼ ਤੇ ਰੋਕ ਲਗਾਈ। ਮੈਡੀਕਲ ਉਮੀਦਵਾਰਾਂ ਨੇ ਪੰਜਾਬ ਸਰਕਾਰ ਦੇ ਐਮਬੀਬੀਐਸ ਅਤੇ ਬੀਡੀਐਸ ਵਿਦਿਆਰਥੀਆਂ ਤੇ ਲਗਾਏ ਗਏ ਕੰਪਲਸਰੀ ਸਰਵਿਸ ਬੋਰਡ ਖਿਲਾਫ ਚੁਣੌਤੀ ਦਿੱਤੀ ਸੀ। ਹਾਈ ਕੋਰਟ ਨੇ ਇਸ ਕਲੌਜ਼ ਤੇ ਰੋਕ ਲਗਾਈ ਹੈ। ਅਗਲੀ ਸੁਣਵਾਈ ਤਿੰਨ ਨਵੰਬਰ ਨੂੰ ਹੋਵੇਗੀ। ਲੁਧਿਆਣਾ ਦੇ ਸਸਰਾਲੀ ਕਲੋਨੀ ਵਿੱਚ ਸਤਲੁਜ ਦਰਿਆ ਦੇ ਕੋਰਸ ਵਿੱਚ ਬਦਲਾਅ ਕਾਰਨ ਹਰ ਰੋਜ਼ ਕਰੀਬ ਦੋ ਏਕੜ ਜ਼ਮੀਨ ਖਤਮ ਹੋ ਰਹੀ ਹੈ। ਕਿਸਾਨਾਂ ਦੀ ਕੀਮਤੀ ਜ਼ਮੀਨ ਬਚਾਉਣ ਲਈ ਡਿਪਟੀ ਕਮਿਸ਼ਨਰ ਨੇ ਆਰਮੀ ਤੋਂ ਮਦਦ ਮੰਗੀ ਹੈ। ਇਸ ਮੁੱਦੇ ਤੇ ਤੁਰੰਤ ਕਾਰਵਾਈ ਦੀ ਸਾਹਮਣੇ ਲੋੜ ਸਾਹਮਣੇ ਆਈ ਹੈ। ਨਾਭਾ ਬਲਾਕ ਦੇ ਗਾਂਵ ਬੋੜਾ ਵਿੱਚ ਰਾਤ ਤਕਰੀਬਨ ਤਿੰਨ ਵਜੇ ਇੱਕ ਬੇਕਾਬੂ ਟਰਾਲੇ ਨੇ ਤਿੰਨ ਦੁਕਾਨਾਂ ਨਾਲ ਟੱਕਰ ਮਾਰੀ, ਜਿਸ ਨਾਲ ਟਾਇਰ ਪੰਕਚਰ, ਫੋਟੋਗ੍ਰਾਫੀ ਅਤੇ ਏਸੀ ਰਿਪੇਅਰ ਦੀਆਂ ਦੁਕਾਨਾਂ ਨੂੰ ਭਾਰੀ ਨੁਕਸਾਨ ਪਹੁੰਚਿਆ। ਟਰਾਲੇ ਦੇ ਡਰਾਈਵਰ ਨੇ ਸਵੀਕਾਰ ਕੀਤਾ ਕਿ ਉਸ ਨੂੰ ਅਚਾਨਕ ਨੀਂਦ ਆ ਗਈ ਸੀ, ਜਿਸ ਕਾਰਨ ਹਾਦਸਾ ਹੋਇਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਡਰਾਈਵਰ ਨੂੰ ਹਿਰਾਸਤ ਵਿੱਚ ਲੈ ਲਿਆ। ਕੇਂਦਰ ਸਰਕਾਰ ਨੇ ਪੰਜਾਬ ਵਿੱਚ ਰਾਜਪੁਰਾ ਤੇ ਮੋਹਾਲੀ ਵਿਚਕਾਰ ਚਾਰ ਸੌ ਤਰਤਾਲੀ ਕਰੋੜ ਰੁਪਏ ਦੀ ਨਵੀਂ ਰੇਲ ਲਾਈਨ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਹੈ, ਜੋ ਅਠਾਰਾਂ ਕਿਲੋਮੀਟਰ ਲੰਬੀ ਹੋਵੇਗੀ। ਇਹ ਲਾਈਨ ਪੰਜਾਬ ਦੇ ਦੱਖਣੀ ਖੇਤਰ ਨੂੰ ਸਿੱਧਾ ਚੰਡੀਗੜ੍ਹ ਨਾਲ ਜੋੜੇਗੀ, ਜਿਸ ਨਾਲ ਛਿਆਹਠ ਕਿਲੋਮੀਟਰ ਦੀ ਦੂਰੀ ਘਟੇਗੀ। ਮਾਲਵਾ ਖੇਤਰ ਦੇ ਤੇਰਾਂ ਜ਼ਿਲ੍ਹੇ ਚੰਡੀਗੜ੍ਹ ਨਾਲ ਜੋੜੇ ਜਾਣਗੇ, ਜੋ ਕਿ ਖੇਤੀਬਾੜੀ ਅਤੇ ਉਦਯੋਗਾਂ ਲਈ ਲਾਭਦਾਇਕ ਹੋਵੇਗਾ। ਪੰਜਾਬ ਸਰਕਾਰ ਹੜ੍ਹਾਂ ਵਿੱਚ ਪ੍ਰਭਾਵਿਤ ਹੋਏ ਕਿਸਾਨਾਂ ਨੂੰ ਆਪਣੇ ਖੇਤੀ ਖੇਤਰਾਂ ਵਿੱਚ ਜਮ੍ਹਾਂ ਹੋਈ ਰੇਤ ਹਟਾਉਣ ਲਈ ਰਾਹਤ ਦੇਣ ਦਾ ਦਾਅਵਾ ਕਰ ਰਹੀ ਹੈ, ਪਰ ਜ਼ਮੀਨੀ ਪੱਧਰੀ ਅਧਿਕਾਰੀਆਂ ਵੱਲੋਂ ਅੜਚਨਾਂ ਕਾਰਨ ਕਿਸਾਨ ਨਾਰਾਜ਼ ਹਨ। ਰਿਪੋਰਟਾਂ ਅਨੁਸਾਰ ਵਿਸ਼ੇਸ਼ ਗਿਰਦਾਵਰੀ ਨਿਰਦੇਸ਼ਾਂ ਦੇ ਬਾਵਜੂਦ ਮਾਈਨਿੰਗ ਵਿਭਾਗ ਅਧਿਕਾਰੀ ਰੇਤ ਕੱਢਣ ਵਿੱਚ ਰੁਕਾਵਟਾਂ ਪਾ ਰਹੇ ਹਨ, ਜਿਸ ਨਾਲ ਕਿਸਾਨਾਂ ਵਿੱਚ ਗੁੱਸਾ ਵਧ ਰਿਹਾ ਹੈ। ਹੜ੍ਹਾਂ ਨੂੰ ਵਿਨਾਸ਼ ਨੇ ਪੰਜਾਬ ਨੂੰ ਬਹੁਤ ਨੁਕਸਾਨ ਪਹੁੰਚਾਇਆ ਹੈ ਅਤੇ ਹੁਣ ਰਾਸ਼ਨ ਵੰਡ ਵਿੱਚ ਵੀ ਵੱਡਾ ਝਟਕਾ ਲੱਗਾ ਹੈ, ਜਿੱਥੇ ਗਿਆਰਾਂ ਲੱਖ ਲਾਭਾਰਥੀਆਂ ਨੂੰ ਮੁਫਤ ਕਣਕ ਵੰਡ ਰੋਕ ਦਿੱਤੀ ਗਈ ਹੈ। ਇਹ ਫੈਸਲਾ ਰਾਸ਼ਨ ਵੰਡ ਪ੍ਰਣਾਲੀ ਵਿੱਚ ਤਬਦੀਲੀਆਂ ਕਾਰਨ ਲਿਆ ਗਿਆ ਹੈ, ਪਰ ਇਹ ਗਰੀਬ ਲੋਕਾਂ ਲਈ ਵੱਡੀ ਮੁਸੀਬਤ ਬਣ ਰਹੀ ਹੈ। ਪੰਜਾਬ ਕੈਬਨਿਟ ਨੇ ਚਾਵਲ ਸ਼ੈਲਰ ਮਾਲਕਾਂ ਲਈ ਵਨ ਟਾਈਮ ਸੈਟਲਮੈਂਟ ਸਕੀਮ ਨੂੰ ਹਰੀ ਝੰਡੀ ਦੇ ਦਿੱਤੀ ਹੈ, ਜਿਸ ਨਾਲ ਬਕਾਇਆ ਟੈਕਸ ਅਤੇ ਦੇਣੀਆਂ ਨੂੰ ਸੋਲਵ ਕਰਨ ਵਿੱਚ ਰਾਹਤ ਮਿਲੇਗੀ। ਇਹ ਸਕੀਮ ਹੜ੍ਹਾਂ ਤੇ ਕਿਸਾਨਾਂ ਦੇ ਨੁਕਸਾਨ ਨੂੰ ਧਿਆਨ ਵਿੱਚ ਰੱਖ ਕੇ ਲਿਆਂਦੀ ਗਈ ਹੈ, ਜਿੱਥੇ ਸ਼ੈਲਰ ਉਦਯੋਗ ਨੂੰ ਫਿਰ ਤੋਂ ਚਲਾਉਣ ਵਿੱਚ ਮਦਦ ਮਿਲੇਗੀ। ਇਹ ਫੈਸਲਾ ਖੇਤੀ ਅਰਥ ਵਿਵਸਥਾ ਨੂੰ ਮਜ਼ਬੂਤ ਕਰੇਗਾ। ਮੋਹਾਲੀ ਵਿੱਚ ਵਿਸ਼ੇਸ਼ ਐਨਆਈਏ ਕੋਰਟ ਬਣਾਉਣ ਨੂੰ ਪੰਜਾਬ ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਹੈ, ਜੋ ਬੈਂਕ ਡਾਕੂਆਂ ਤੇ ਅੱਤਵਾਦੀ ਮਾਮਲਿਆਂ ਨੂੰ ਤੇਜ਼ੀ ਨਾਲ ਹੱਲ ਕਰੇਗੀ। ਇਹ ਕੋਰਟ ਅੱਤਵਾਦੀ ਗਤੀਵਿਧੀਆਂ ਨੂੰ ਰੋਕਣ ਵਿੱਚ ਮਹੱਤਵਪੂਰਨ ਰੋਲ ਅਦਾ ਕਰੇਗੀ ਅਤੇ ਨਿਆਂ ਨੂੰ ਤੇਜ਼ ਕਰੇਗੀ। ਪੰਜਾਬ ਵਿੱਚ ਵਧ ਰਹੇ ਅਪਰਾਧਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਫੈਸਲਾ ਸੁਰੱਖਿਆ ਨੂੰ ਮਜ਼ਬੂਤ ਕਰੇਗਾ। ਲੋਕਾਂ ਵਿੱਚ ਇਸ ਨੂੰ ਖੁਸ਼ੀ ਨਾਲ ਲਿਆ ਜਾ ਰਿਹਾ ਹੈ। Punjab Plastic Waste Management Society ਨੇ ਚੰਡੀਗੜ੍ਹ ਵਿੱਚ ਜਾਗਰੂਕਤਾ ਸੈਸ਼ਨ ਕੀਤੇ ਹਨ, ਜਿੱਥੇ ਪਲਾਸਟਿਕ ਕੂੜੇ ਨੂੰ ਰੀਸਾਈਕਲ ਕਰਨ ਅਤੇ ਵਾਤਾਵਰਣ ਸੰਭਾਲ ਨੂੰ ਲੈ ਕੇ ਚਰਚਾ ਹੋਈ ਹੈ। ਇਹ ਸੈਸ਼ਨ ਸੀਈਆਰਟੀ, ਲੋਕਲ ਗਵਰਨਮੈਂਟ ਅਤੇ ਪੀਯੂਡੀ ਅਧਿਕਾਰੀਆਂ ਨੂੰ ਸ਼ਾਮਲ ਕਰਕੇ ਕੀਤੇ ਗਏ, ਜਿਸ ਨਾਲ ਸਰਕਾਰੀ ਅਧਿਕਾਰੀਆਂ ਵਿੱਚ ਨਵੀਂ ਊਰਜਾ ਆਈ ਹੈ। ਚੰਡੀਗੜ੍ਹ ਵਿੱਚ ਪੰਜਾਬ ਕੈਬਨਿਟ ਨੇ Punjab Goods and Service Tax Bill ਦੋ ਹਜ਼ਾਰ ਪੱਚੀ ਵਿੱਚ ਵੱਡੇ ਬਦਲਾਅ ਨੂੰ ਹਰੀ ਝੰਡੀ ਦੇ ਦਿੱਤੀ ਹੈ। ਇਹ ਕਦਮ ਵਪਾਰੀਆਂ ਨੂੰ ਰਾਹਤ ਦੇਵੇਗਾ ਤੇ ਟੈਕਸ ਵਿਵਸਥਾ ਨੂੰ ਸੁਧਾਰੇਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਹ ਹੜ੍ਹ ਰਾਹਤ ਅਤੇ ਆਰਥਿਕ ਰਿਕਵਰੀ ਲਈ ਜ਼ਰੂਰੀ ਹੈ। ਹੋਰ ਸੋਧਾਂ ਵਿੱਚ ਅਪਾਰਟਮੈਂਟ ਐਕਟ ਅਤੇ ਵਪਾਰ ਅਧਿਕਾਰ ਵੀ ਸ਼ਾਮਿਲ ਹਨ।
ਕੈਬਨਿਟ ਨੇ ਅੱਜ Punjab Right to Business Act ਵਿੱਚ ਸੋਧਾਂ ਨੂੰ ਹਰੀ ਝੰਡੀ ਦੇ ਦਿੱਤੀ ਹੈ, ਜਿਸ ਨਾਲ ਲੇਬਰ ਡਿਪਾਰਟਮੈਂਟ ਤੋਂ ਪਰਮਿਸ਼ਨ, ਪੋਲਿਊਸ਼ਨ ਐਨਓਸੀ ਅਤੇ ਰੀਅਲ ਐਸਟੇਟ ਪ੍ਰੋਜੈਕਟਸ ਪੰਜ ਦਰਾਂ ਵਿੱਚ ਮਿਲਣਗੇ। ਇਹ ਇੰਡਸਟਰੀ ਨੂੰ ਬੂਸਟ ਦੇਵੇਗਾ ਤੇ ਨਿਵੇਸ਼ ਆਕਰਸ਼ਿਤ ਕਰੇਗਾ। ਮੁੱਖ ਮੰਤਰੀ ਨੇ ਕਿਹਾ ਕਿ ਇਹ ਹੜ੍ਹਾਂ ਤੋਂ ਬਾਅਦ ਇਹ ਆਰਥਿਕ ਰਿਕਵਰੀ ਲਈ ਜ਼ਰੂਰੀ ਹੈ। ਮੁੱਖ ਮੰਤਰੀ ਨੇ ਹੜ੍ਹ ਪ੍ਰਭਾਵਿਤ ਸੜਕਾਂ ਦੀ ਤੁਰੰਤ ਫੇਰ ਮੁਰੰਮਤ ਅਤੇ ਨਿਰਮਾਣ ਲਈ ਐਲਾਨ ਕੀਤਾ ਹੈ, ਜੋ ਜਨਤਾ ਨੂੰ ਰਾਹਤ ਪਹੁੰਚਾਵੇਗਾ। ਇਹ ਕਦਮ ਕਨੈਕਟੀਵਿਟੀ ਵਾਪਸ ਲਿਆਉਣ ਲਈ ਹੈ ਤੇ ਪੀੜਿਤ ਖੇਤਰਾਂ ਵਿੱਚ ਤੇਜ਼ ਕਾਰਵਾਈ ਸ਼ੁਰੂ ਹੋ ਗਈ ਹੈ। ਅਧਿਕਾਰੀਆਂ ਨੇ ਕਿਹਾ ਕਿ ਇਹ ਯਾਤਰਾ ਨੂੰ ਆਸਾਨ ਬਣਾਵੇਗਾ ਤੇ ਆਰਥਿਕ ਗਤੀਵਿਧੀਆਂ ਨੂੰ ਬੂਸਟ ਕਰੇਗਾ। ਪੰਜਾਬ ਵਿੱਚ ਡੇਂਗੂ ਦੇ ਕੇਸਾਂ ਵਿੱਚ ਤੇਜ਼ ਵਾਧਾ ਹੋਇਆ ਹੈ ਅਤੇ ਕੁੱਲ ਕੇਸ ਇੱਕ ਹਜ਼ਾਰ ਪਚਵੰਜਾ ਹੋ ਗਏ ਹਨ। ਸਿਹਤ ਅਧਿਕਾਰੀਆਂ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਹੜ੍ਹਾਂ ਨਾਲ ਪਾਣੀ ਭਰੇ ਖੇਤਰਾਂ ਵਿੱਚ ਲਾਰਵਾ ਪੈਦਾ ਹੋ ਰਿਹਾ ਹੈ। ਲੋਕਾਂ ਨੂੰ ਸਾਫ਼ ਸਫਾਈ ਅਤੇ ਬਚਾਅ ਦੇ ਟਿਪਸ ਅਪਣਾਉਣ ਦੀ ਅਪੀਲ ਕੀਤੀ ਗਈ ਹੈ। ਇਹ ਮਹਾਮਾਰੀ ਨੂੰ ਰੋਕਣ ਲਈ ਜ਼ਰੂਰੀ ਹੈ। ਤਾਂ ਇਹ ਸਨ ਅੱਜ ਦੇ ਦਿਨ ਦੀਆਂ ਤਾਜ਼ਾ ਅਤੇ ਮੁੱਖ ਖਬਰਾਂ। ਇਸੇ ਤਰ੍ਹਾਂ ਦੀਆਂ ਰੋਜ਼ਾਨਾ ਪੰਜਾਬੀ ਖਬਰਾਂ ਦੇਖਣ ਲਈ ਸਾਡੇ YouTube channel Pind Di Khabar ਨੂੰ ਸਬਸਕ੍ਰਾਈਬ ਕਰ ਲਵੋ। ਤਾਂ ਮਿਲਦੇ ਹਾਂ ਹੋਰ ਨਵੀਆਂ ਅਤੇ ਤਾਜ਼ਾ ਖਬਰਾਂ ਦੇ ਨਾਲ ਅਗਲੀ ਵੀਡੀਓ ਵਿੱਚ। ਤਦ ਤੱਕ ਆਪਣਾ ਅਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਧੰਨਵਾਦ।